ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਆਗੈ ਸੁਖੁ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂੰ ਨਾਹੀ। ਆਗੈ ਸੁਖੁ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂੰ ਨਾਹੀ। ਸਾਚੇ ਸਾਹਿਬ ਸਿਉ ਮਨ ਮੰਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ।
ਅੱਜ ਦਾ ਜੋ ਪਵਿੱਤਰ ਹੁਕਮਨਾਮਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ ਕਿ ਜਿਹੜਾ ਇਨਸਾਨ ਉਸ ਪਰਮਾਤਮਾ ਦੀ ਬੰਦਗੀ, ਸੇਵਾ, ਸਿਮਰਨ ਕਰਦਾ ਹੈ ਅਤੇ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਦੁੱਖ ਤੇ ਸੁੱਖ ਨੂੰ ਸਮਾਨ ਸਮਝਦਾ ਹੈ, ਤਾਂ ਉਸ ਤੇ ਕਿਸ ਤਰ੍ਹਾਂ ਦੀ ਕਿਰਪਾ ਹੁੰਦੀ ਹੈ। ਅੱਜ ਦੇ ਹੁਕਮਨਾਮੇ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ, ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ, ਆਗੈ ਸੁਖ ਮੇਰੇ ਮੀਤਾ। ਕਿ ਹੇ ਮੇਰੇ ਮਿੱਤਰ, ਜਿਸ ਮਨੁੱਖ ਦੇ ਅਗਾਂਹ ਆਉਣ ਵਾਲੇ ਜੀਵਨ ਵਿੱਚ ਪ੍ਰਭੂ ਨੇ ਸੁੱਖ ਬਣਾ ਦਿੱਤਾ ਹੈ, ਆਉਣ ਵਾਲਾ ਸਮਾਂ ਜੋ ਹੋਏਗਾ ਇਨਸਾਨ ਦਾ ਜਿਹੜਾ ਬੰਦਗੀ ਕਰਦਾ ਹੈ, ਉਹ ਸੁੱਖਾਂ ਦੇ ਨਾਲ ਸਤਿਗੁਰੂ ਜੀ ਭਰਪੂਰ ਕਰ ਦਿੰਦੇ ਹਨ। ਪਾਛੇ ਆਨੰਦ ਪ੍ਰਭ ਕੀਤਾ, ਜਿਸ ਦੇ ਬੀਤ ਚੁੱਕੇ ਜੀਵਨ ਵਿੱਚ ਵੀ ਪ੍ਰਭੂ ਨੇ ਆਨੰਦ ਹੀ ਬਣਾ ਕੇ ਰੱਖਿਆ ਸੀ। ਪਰਮੇਸ਼ਰ ਬਣਤ ਬਣਾਈ, ਕਹਿੰਦੇ ਜੋ ਇਹ ਬਣਤ ਬਣਾਈ ਹੈ ਨਾ, ਇਹ ਵਿਉਂਤ ਬਣਾਈ ਹੈ ਪਰਮਾਤਮਾ ਨੇ ਉਸ ਮਨੁੱਖ ਦੇ ਵਾਸਤੇ, ਪਰਮੇਸ਼ਰ ਨੇ ਇਹੋ ਜਿਹੀ ਬਣਾ ਕੇ ਰੱਖੀ ਹੈ। ਫਿਰ ਡੋਲਤ ਕਤਹੂੰ ਨਾਹੀ, ਫਿਰ ਉਹ ਇਨਸਾਨ ਕਦੇ ਵੀ ਡੋਲਦਾ ਨਹੀਂ, ਨਾ ਮਾਇਆ ਪਿੱਛੇ, ਨਾ ਕਿਸੇ ਬਾਸ਼ਨਾ ਪਿੱਛੇ। ਕੋਈ ਵੀ ਚਾਹੇ ਸੰਸਾਰ ਦੀ ਚੀਜ਼ ਹੋਵੇ, ਉਹ ਹਮੇਸ਼ਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ ਕੇ ਉਸ ਦਾ ਆਨੰਦ ਮਾਣਦਾ ਹੈ। ਸਾਚੇ ਸਾਹਿਬ ਸਿਉ ਮਨ ਮਾਨਿਆ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਭਾਈ, ਜਿਸ ਮਨੁੱਖ ਦਾ ਮਨ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਲ ਭਿੱਜ ਗਿਆ, ਭਾਵ ਕਿ ਪਤੀਜ ਗਿਆ, ਹਰ ਸਰਬ ਨਿਰੰਤਰ ਜਾਣਿਆ, ਉਹ ਮਨੁੱਖ ਉਸ ਮਾਲਕ ਪ੍ਰਭੂ ਨੂੰ ਸਭ ਵਿੱਚ ਫਿਰ ਇੱਕ ਰਸ ਵਸਦਾ ਪਛਾਣ ਲੈਂਦਾ ਹੈ। ਸਭ ਮੈਂ ਜੋਤ ਜੋਤ ਹੈ ਸੋਈ। ਸਤਿਗੁਰੂ ਜੀ ਕਹਿੰਦੇ ਹਨ ਕਿ ਇਸ ਤਰ੍ਹਾਂ ਦੀ ਉਸ ਇਨਸਾਨ ਦੀ ਫਿਰ ਅਵਸਥਾ ਹੋ ਜਾਂਦੀ ਹੈ, ਸਾਰਿਆਂ ਦੇ ਵਿੱਚ ਉਸ ਪਰਮਾਤਮਾ ਦੀ ਜੋਤ ਉਸ ਨੂੰ ਨਜ਼ਰ ਆਉਣ ਲੱਗ ਜਾਂਦੀ ਹੈ। ਸਭ ਜੀ ਤੇਰੇ ਦਇਆਲਾ, ਹੇ ਦਇਆ ਦੇ ਘਰ ਪ੍ਰਭੂ, ਸਾਰੇ ਜੀਵ ਤੇਰੇ ਹੀ ਪੈਦਾ ਕੀਤੇ ਹੋਏ ਹਨ। ਆਪਣੇ ਭਗਤ ਕਰੈ ਪ੍ਰਤਪਾਲਾ।
ਅਕਾਲ ਪੁਰਖ, ਤੂੰ ਆਪਣੇ ਭਗਤਾਂ ਦੀ ਰਖਵਾਲੀ ਫਿਰ ਆਪ ਹੀ ਕਰਦਾ ਹੈ। ਅਚਰਜ ਤੇਰੀ ਵਡਿਆਈ। ਹੇ ਅਕਾਲ ਪੁਰਖ, ਤੂੰ ਅਚਰਜ ਸਰੂਪ ਹੈ, ਤੇਰੀ ਬਖਸ਼ਿਸ਼ ਵੀ ਹੈਰਾਨ ਕਰਨ ਵਾਲੀ ਹੈ। ਤੇਰੀ ਐਡੀ ਵੱਡੀ ਵਡਿਆਈ ਹੈ ਤੇ ਤੇਰੀ ਐਡੀ ਵੱਡੀ ਹੀ ਸ਼ੋਭਾ ਹੈ। ਨਿਤ ਨਾਨਕ ਨਾਮ ਧਿਆਈ। ਕਿ ਇਨਸਾਨ, ਜੇ ਤੂੰ ਜੀਵਨ ਦੇ ਵਿੱਚ ਸੁੱਖ ਚਾਹੁੰਦਾ ਹੈ ਨਾ, ਤਾਂ ਉਸ ਪਰਮਾਤਮਾ ਦਾ ਨਾਮ ਸਦਾ ਹੀ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਸਿਮਰਦਾ ਰਹੀਂ, ਉਸ ਪਰਮਾਤਮਾ ਦਾ ਸਿਮਰਨ ਤੇ ਸੇਵਾ ਕਰਦਾ ਰਹੀਂ, ਤੈਨੂੰ ਸਤਿਗੁਰੂ ਜੀ ਆਨੰਦ ਦੀ ਅਵਸਥਾ ਦੇ ਵਿੱਚ ਲੈ ਜਾਣਗੇ, ਜਿਸ ਕਰਕੇ ਤੇਰਾ ਲੋਕ ਤੇ ਪਰਲੋਕ ਸਵਰ ਜਾਏਗਾ। ਸਤਿਗੁਰੂ ਜੀ ਇਹੋ ਹੀ ਫਰਮਾਉਂਦੇ ਹਨ ਕਿ ਬਾਣੀ ਦੇ ਨਾਲ ਇਕੱਲਾ ਤੇਰਾ ਪ੍ਰੈਜ਼ੈਂਟ ਜਾਂ ਵਰਤਮਾਨ ਸਮਾਂ ਨਹੀਂ, ਤੇਰਾ ਜੋ ਪਿੱਛੇ ਗੁਨਾਹ ਕੀਤੇ ਹਨ ਉਹ ਵੀ ਸਤਿਗੁਰੂ ਬਖਸ਼ ਦੇਣਗੇ, ਆਉਣ ਵਾਲੇ ਸਮੇਂ ਦੇ ਲਈ ਤੇਰਾ ਰਾਹ ਪੱਧਰਾ ਕਰ ਦੇਣਗੇ। ਇਸ ਕਰਕੇ ਚਾਹੇ ਥੋੜ੍ਹੇ ਸਮੇਂ ਲਈ ਉਸ ਪਰਮਾਤਮਾ ਦੀ ਜੋ ਇਹ ਬੰਦਗੀ ਦਾ ਰਸਤਾ ਹੈ, ਜੋ ਇਨਸਾਨ ਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਤੂੰ ਸੇਵਾ ਦੇ ਵਿੱਚ, ਸਿਮਰਨ ਦੇ ਵਿੱਚ, ਉਸ ਪਰਮਾਤਮਾ ਦੀ ਵਿੱਚ ਯਾਦ ਦੇ ਵਿੱਚ ਜੁੜਨ ਦੀ ਜ਼ਰੂਰ ਕੋਸ਼ਿਸ਼ ਕਰ। ਬਾਣੀ ਦਾ ਜਾਪ ਕਰਦੇ ਹਾਂ ਸੰਗਤ ਜੀ, ਸਤਿਗੁਰੂ ਜੀ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੂਕਾਂ ਹੋ ਗਈਆਂ ਹੋਣਗੀਆਂ, ਸੁਮੱਤ ਬਖਸ਼ਣੀ ਅੱਗੇ ਵਾਸਤੇ ਜਿਵੇਂ ਸਤਿਗੁਰੂ ਆਪ ਜੀ ਨੂੰ ਭਾਵੇ ਉਸ ਤਰ੍ਹਾਂ ਆਪ ਜੀ ਬਾਣੀ ਦਾ ਜੋ ਜਾਪ ਹੈ, ਜੋ ਵਿਆਖਿਆ ਹੈ, ਆਪ ਹੀ ਕਰਵਾ ਲੈਣਾ, ਕਿਉਂਕਿ ਮੇਰੀ ਇੰਨੀ ਕੋਈ ਬਹੁਤੀ ਮੱਤ ਨਹੀਂ। ਬਸ ਸੰਗਤ ਦੀ ਅਸੀਸ, ਸਤਿਗੁਰੂ ਤੇਰੀ ਦਇਆ ਹੈ ਜੋ ਆਪ ਜੀ ਇੰਨਾ ਬੁਲਾ ਰਹੇ ਹੋ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵੀਡੀਓ ਚੰਗੀ ਲੱਗੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਗੁਰਬਾਣੀ ਹੈ, ਜਿੰਨਾ ਵੰਡਾਂਗੇ ਓਨਾ ਹੀ ਭਲਾ ਹੋਵੇਗਾ। ਇਸ ਕਰਕੇ ਆਪਣਾ ਫਰਜ਼ ਸਮਝਦੇ ਹੋਏ ਇਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਕਿਉਂਕਿ ਗੁਰਬਾਣੀ ਦੇ ਨਾਲ ਤਾਂ ਹਰ ਇੱਕ ਦਾ ਹੀ ਭਲਾ ਹੁੰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।